ਹਾਂਜੀ ਮਿੱਤਰੋ, ਕੀ ਆ ਸਾਰੇ ਭਰਾਵਾਂ ਦਾ ਹੋ ਜਾਨਵਰ ਸਾਰੇ ਵੀਰਾਂ ਸੈੱਟ ਨੇ ਤੇ ਕਰ ਦਈਏ ਵਲੌਗ ਦੀ ਸਟਾਰਟਿੰਗ ਆਪਾਂ। ਤੇ ਮੀਂਹ ਆ ਗਿਆ ਮਿੱਤਰੋ, ਆ ਕਣੀਆਂ ਆ ਗਈਆਂ, ਆ ਪਈ ਕਣੀ, ਆ ਪਈ, ਹੁਣ ਫੇਰ ਹਟ ਗਈਆਂ ਕਣੀਆਂ ਆਉਣ ਲੱਗ ਪਈਆਂ। ਰਾਤ ਹੀ ਵਾਹਵਾ ਮੀਂਹ ਪਿਆ। ਆ ਤੁਹਾਨੂੰ ਕੋਠਾ ਦੱਸਤਾ ਹੀ ਹੋਣਾ, ਸਾਰਾ ਗਿੱਲਾ ਹੋਇਆ ਪਿਆ। ਤੇ ਇੱਕ ਯਾਰ ਜਾਨਵਰ ਵੇਖਿਆ ਸੀ ਹੁਣੇ ਮੈਂ, ਹੁਣੇ ਨਹੀਂ ਮਤਲਬ ਅੱਧਾ ਘੰਟਾ ਹੋ ਗਿਆ, ਉਹ ਜਾਨਵਰ ਐ ਨੂੰ ਗਿਆ ਸਿੱਧਾ। ਉਹਦੇ ਕੋਈ ਪਤਾ ਨਹੀਂ ਚਿੱਟਾ ਸੀਗਾ, ਹੈਗਾ ਚਿੱਟਾ ਹੀ ਸੀਗਾ, ਚੀਨਾ ਚੂਨਾ ਤਾਂ ਨਹੀਂ ਸੀਗਾ, ਪਤਾ ਨਹੀਂ ਟੌਰੀ 'ਚ ਰੰਗ ਸੀਗਾ ਯਾਰ, ਪਤਾ ਨਹੀਂ ਬਗਲਾਂ 'ਚ ਰੰਗ ਸੀਗਾ ਉਹਦੇ। ਉਹ ਸਿੱਧਾ ਬਈ ਘਗਿਆਣੇ ਨੂੰ ਗਿਆ। ਮੇਰੇ ਵੇਂਹਦੇ ਵੇਂਹਦੇ ਪਹਿਲਾਂ ਆਪਣੇ ਘਰ ਤੇ ਫਿਰਦਾ ਰਿਹਾ, ਫਿਰਦਾ ਨਹੀਂ ਮਤਲਬ ਇੱਧਰੋਂ ਆਇਆ, ਦੋ ਗੇੜੇ ਆਪਣੇ ਘਰ ਤੇ ਕੱਢ ਕੇ, ਛਤਰੀਆਂ ਲੱਗੀਆਂ ਹੋਈਆਂ ਸੀਗਾ, ਦੋ ਗੇੜੇ ਘਰ ਤੇ ਕੱਢ ਕੇ ਤੇ ਨਾਲ ਦੇ ਨਾਲ ਇੱਧਰ ਨੂੰ ਹੋ ਕੇ ਤੇ ਐਂ ਸਿੱਧਾ ਹੋ ਗਿਆ ਬਈ ਘਗਿਆਣੇ ਵੱਲ ਨੂੰ, ਪਰ ਇਹਨੂੰ ਗਿਆ। ਮੇਰੇ ਵੇਂਹਦੇ ਵੇਂਹਦੇ ਦਿਸਣੋਂ ਹੀ ਬੰਦ ਹੋ ਗਿਆ, ਪਰਲੇ ਪਾਸੇ ਗਿਆ ਤੇ ਮੁੜਿਆ ਵੀ ਨਹੀਂ ਗਾ ਕਬੂਤਰ। ਤੇ ਖਾਲੀ ਛਤਰੀਆਂ ਵੇਖੀਆਂ ਸੀਗਾ ਆਪਣੀਆਂ ਉਹਨੇ, ਤੇ ਦੋ ਗੇੜੇ ਉੱਤੇ ਕੱਢ ਗਿਆ ਛਤਰੀਆਂ ਦੇ। ਉੱਚਾ ਵਾਹਵਾ ਸੀਗਾ, ਮਤਲਬ ਦੋਵਾਂ ਟਾਵਰਾਂ ਜਿੰਨਾ ਉੱਚਾ ਸੀਗਾ, ਮਤਲਬ ਟਾਵਰ ਉਹ ਟਾਵਰ ਹੋਰ ਉੱਤੇ ਮਿਲਾ ਕੇ ਇੰਨਾ ਉੱਚਾ ਸੀ ਕਬੂਤਰ ਉਹ। ਤੇ ਰੰਗ ਆਪਾਂ ਨੂੰ ਨਹੀਂ ਕਲੀਅਰ ਹੋਇਆ ਵੀ ਬੱਦਲ ਸੀਗਾ ਤੇ ਰੰਗ ਤਾਂ ਨਹੀਂ ਦਿਸਿਆ ਆਪਾਂ ਨੂੰ, ਨਹੀਂ ਆਪਾਂ ਰੰਗ ਵੀ ਦੱਸ ਦਿੰਦੇ ਕੀ ਰੰਗ ਲੱਗਾ ਸੀਗਾ। ਸਿੱਧਾ ਹੀ ਹੋ ਗਿਆ ਬਈ ਉਹ ਤਾਂ। ਹੈਗਾ ਕਿ ਇਹਦੇ ਸਰੀਰ ਲੱਗਾ ਹੋਇਆ ਕਬੂਤਰ ਸੀਗਾ। ਜੇ ਕੋਠੀ ਤੇ ਰਹਿੰਦੇ ਉਹਨਾਂ ਦਾ ਪਤਾ ਲੱਗ ਜਾਂਦਾ ਨਾ, ਜਿਹੜੇ ਕੋਠੀ ਤੇ ਬਹਿੰਦੇ, ਜਿਹੜੇ ਸਰੀਰ ਲੱਗਾ ਉਹਨਾਂ ਦਾ ਪਤਾ ਲੱਗ ਜਾਂਦਾ ਡਾਨ ਤੋਂ ਕਿਵੇਂ ਉੱਡਦੇ ਆ। ਕਿਹੜਾ ਮਿੱਤਰੋ ਵਲੌਗ ਸਟਾਰਟ ਕਰਤਾ ਆਪਾਂ। ਤੇ ਹਾਂਜੀ ਮਿੱਤਰੋ, ਆਪਣਾ ਕਾਸਰਾ ਕਬੂਤਰ, Taddy kabootar ਜਿਹਨੂੰ ਕਹਿੰਦੇ ਆ, ਪੂਛ ਦੇ ਵਿੱਚ ਹੈਗੇ ਆ ਤਿੰਨ ਚਾਰ ਖੰਭ ਕਾਲੇ, ਬਾਕੀ ਕਾਲਸਰਾ, ਤੇ ਬਾਕੀ ਪੱਲੇ ਪੱਲੇ ਜਮਾਂ ਚਿੱਟੇ ਆ ਖੰਭ ਖੁੰਭ, ਕੋਈ ਕਾਲੇ ਖੰਭ ਹੈ ਨਹੀਂਗਾ, ਇਧਰਲੇ ਖੰਭ 'ਚ ਵੀ ਹੈ ਨਹੀਂਗਾ। ਪੱਲੇ ਜਮਾਂ ਚਿੱਟੇ, ਪੂਛ ਥੋੜ੍ਹੀ ਜਿਹੀ ਕਾਲੀ ਤੇ ਕਾਲਸਰਾ ਕਬੂਤਰ। ਮਿੱਤਰੋ ਮੀਂਹ ਵੀ ਆ ਗਿਆ, ਅੱਜ ਮੀਂਹ ਕਣੀਆਂ ਪਈ ਜਾਂਦੀਆਂ, ਤੁਸੀਂ ਦੇਖ ਹੀ ਰਹੇ ਹੋ। ਮੈਂ ਇੱਧਰ ਐਸੇ ਕਬੂਤਰਾਂ ਨੂੰ ਦਾਣਾ ਪਾਣੀ ਪਾਉਣ ਤੇ ਕਣੀਆਂ ਆ ਗਈਆਂ ਵਾਹ ਵਾਹ। ਮੈਂ ਕਿਹਾ ਚੱਲ ਵਲੌਗ ਜਿਹਾ ਬਣਾ ਦਈਏ ਆਪਾਂ, ਥੋੜ੍ਹਾ ਜਿਹਾ ਹੋਰ ਐਡ ਕਰ ਦਈਏ ਵਿੱਚ। Taddy kabootar ਆਪਣਾ ਮੇਨ ਹਾਈਲਾਈਟ ਬਈ ਕਬੂਤਰ ਇਹੀ ਆ ਅੱਜ ਦਾ, ਕਾਲਸਰਾ ਜਿਹਨੂੰ ਕਹਿੰਦੇ ਆ ਲੋਕੀ ਪਾਕਿਸਤਾਨੀ ਹੈਗਾ ਨਾ। ਚੱਲ ਬਈ ਤੇ ਬਸ ਮੀਂਹ ਆਈ ਜਾਂਦਾ ਤੇ ਬਸ ਥੋੜਾ ਹੀ ਆ ਮੀਂਹ ਤਾਂ ਆਪਾਂ ਚੱਲਦੇ ਆ ਕੋਈ ਨਾ ਘਰੇ। ਆਹ ਵੇਖੋ ਮੀਂਹ ਥੋੜਾ ਹੀ ਆ, ਥੋੜਾ ਹੀ ਆ, ਵਾਹ ਆਈ ਜਾਂਦਾ। ਲੈ ਆਂਦਾ ਜੀ ਹੌਟ ਵਾਟਰ, ਪਾਣੀ ਵਾਹਵਾ ਗਰਮ ਆ ਤੇ ਕੋਲਡ ਵਾਟਰ ਦਾ ਪਿਆ ਵਿੱਚ ਇਹਨਾਂ ਦੇ, ਠੰਡਾ ਪਾਣੀ ਪਿਆ ਤੇ ਗਰਮ ਪਾਣੀ ਪਾ ਦਿੰਦੇ ਆ, ਮੀਡੀਅਮ ਜਿਹਾ ਕਰ ਦਿੰਦੇ ਆ, ਬਾਹਲਾ ਤੱਤਾ ਵੀ ਨਾ ਹੋਵੇ ਤੇ ਬਾਹਲਾ ਠੰਡਾ ਵੀ ਨਾ ਹੋਵੇ। ਤੇ ਯਾਰ ਸ਼ਿਮਲਾ ਹੀ ਬਣਿਆ ਪਿਆ, ਵੇਖੋ ਮੀਂਹ ਕਿਣਮਿਣ ਕਿਣਮਿਣ ਹੋ ਰਹੀ ਹੈ। ਆ ਵੇਖੋ ਤੇ ਸ਼ਿਮਲੇ ਨਹੀਂ ਬਰਫ਼ ਡਿੱਗਦੀ ਹੁੰਦੀ ਭੂਰ ਜੀ, ਉਹ ਕੰਮ ਬਣਿਆ ਪਿਆ। ਹਵਾ ਵੀ ਬਹੁਤ ਤੇਜ਼ ਵਗੀ ਜਾਂਦੀ ਆ। ਵੇਖੋ ਨੇ ਮਹਿਲ ਦੀ। ਤੇ ਦਾਣੇ ਪਾਉਣ ਆਇਆ ਸੀ ਮੈਂ, ਟਾਈਮ ਹੋ ਗਿਆ ਤਿੰਨ ਵੱਜ ਕੇ ਸਤਾਰਾਂ ਮਿੰਟ, ਤਿੰਨ ਸਤਾਰਾਂ ਹੋ ਗਏ ਜੀ ਤੇ ਦਾਣੇ ਪਾ ਦਈਏ। ਤੇ ਫਿਰ ਆਪਾਂ ਤੁਹਾਨੂੰ ਕਲਫ ਵੀ ਦੱਸਣੀ ਆ ਨਾ, ਪਰ ਯਾਰ ਉਹਦਾ ਰੰਗ ਫੇਡ ਹੋ ਜਾਂਦਾ ਬਾਈ, ਤੁਹਾਨੂੰ ਐਵੇਂ ਆਖੀ ਜਾਵਾਂ ਮੈਂ। ਪਹਿਲਾਂ ਅਸੀਂ ਉਹੀ ਲਾਉਂਦੇ ਸੀਗੇ ਤੇ ਉਹ ਰੰਗ ਨਾ ਫਿੱਕਾ ਹੋ ਜਾਂਦਾ ਟਾਈਮ ਪੈ ਕੇ ਜੀ, ਧੁੱਪੇ ਕਬੂਤਰ ਉੱਡਦਾ ਸੀਗਾ ਉਹ ਧੁੱਪੇ ਫਿੱਕਾ ਹੋ ਜਾਂਦਾ ਸੀਗਾ, ਤੇ ਪੱਥਰਡਾਈ ਦਾ ਫਿੱਕਾ ਨਹੀਂ ਹੁੰਦਾਗਾ। ਉਹ ਵੀ ਤੁਹਾਨੂੰ ਦਿਖਾਉਣੇ ਆ ਕਿ ਇਹਨਾਂ ਦਾਣੇ ਪਾਲ ਗਏ। ਪਹਿਲਾਂ ਆਪਾਂ ਕਿਹੜੀ ਕਲਫ ਲਾਉਂਦੇ ਹੁੰਦੇ ਸੀਗੇ ਉਹ ਵੀ ਤੁਹਾਨੂੰ ਵਿਖਾ ਦਿੰਨੇ ਆ। ਦਾਣੇ ਲਗਭਗ ਸਾਰੇ ਖੁੱਡਿਆਂ 'ਚ ਹੀ ਪਾਉਣ ਵਾਲੇ ਆ। ਲਓ ਜੀ ਧੁੱਪ ਹੀ ਚੜੀ ਜਿੱਦਣ ਖੁੱਡੇ ਸਾਫ਼ ਕਰਦੇ ਆ ਯਾਰ। ਖੰਭ ਹੀ ਬਾਹਲੇ ਸਿੱਟੀ ਜਾਂਦੇ ਕਬੂਤਰ ਜੇ ਆ, ਨਿੱਕੇ ਮੋਟੇ ਕਿੰਨੇ ਫਿਰਦੇ ਆ। ਕਿਹੜਾ ਪਾਣੀ ਪਾ ਦਈਏ ਮਿੱਤਰੋ, ਪਾਣੀ ਉਦੋਂ ਠਰ ਜਾਣਾ, ਪਾਣੀ ਪਾ ਕੇ ਦਾਣਾ ਪਾਣੀ ਪਾ ਕੇ ਕੰਮ ਨਿਬੇੜੀਏ, ਫੇਰ ਆਪਾਂ ਗਾਂਹ ਕੰਟੀਨਿਊ ਕਰਦੇ ਆ। ਪਾਤਾ ਇਹ ਦਾਣਾ ਪਾਣੀ ਤੇ ਸ਼ਿਮਲਾ ਬਣਿਆ ਪਿਆ ਜੀ। ਮੀਂਹ ਆਈ ਜਾਂਦਾ, ਇੱਧਰੋਂ ਦਿਸੂਗਾ, ਖੜ ਜਾਓ। ਆਹ ਵੇਖੋ ਕਣੀਆਂ ਡਿੱਗੀ ਜਾਂਦੀਆਂ, ਇਹ ਤੜਕੇ ਦਾ ਹੀ ਪਈ ਜਾਂਦਾ ਇਹ। ਤੇ ਮਿੱਤਰੋ ਜਿਹੜਾ ਆਪਣੇ ਉਹ ਥੱਲੇ ਬੱਚਾ ਕੱਢਿਆ ਵਾ ਇੱਕ, ਤੇ ਇੱਕ ਆਂਡਾ ਮੇਰਾ ਖਰਾਬ ਹੋ ਗਿਆ ਯਾਰ, ਮੈਂ ਹੁਣੇ ਵੇਖਿਆ ਸੀਗਾ, ਨਹੀਂ ਕੱਢਿਆ ਜੀ। ਆਹ ਵਾਲਾ ਬੱਚਾ ਇਹਨੇ ਤਾਂ, ਆਹ ਵਾਲਾ ਬੱਚਾ ਕਿੱਡਾ ਹੋ ਗਿਆ ਤੇ ਆਹ ਅੰਡਾ ਹੋ ਗਿਆ ਖਰਾਬ। ਸੋ ਇਹਨੂੰ ਵੇਹਨੇ ਆਪਾਂ ਡਾਕਟਰੀ ਕਰਕੇ ਕੀ ਕਾਰਨ ਬਣ ਗਿਆ। ਉਹ ਬੱਚਾ ਦੇ ਵਿੱਚ ਬਣਿਆ ਸੀ ਯਾਰ, ਤਰੇੜ ਤਰੂੜ ਵੀ ਨਹੀਂ ਆਈ ਗਏ ਪਾਸੋਂ। ਚਲੋ ਕੋਈ ਨਹੀਂ, ਬੱਚਾ ਇੱਕ ਇੱਧਰ ਕੱਢ ਲਿਆ ਜੀ, ਇਹ ਰਾਤ ਹੀ ਕੱਢਿਆ। ਆ ਪਏ ਆਂਡੇ ਦੇ ਫੋਲਕ, ਇਹ ਆਪਾਂ ਥੱਲੇ ਹੀ ਸੱਟ ਦਿੰਨੇ ਆ।
ਤੇ ਆਹ ਬੱਚੇ ਵੇਖ ਕੇ ਕਿੱਡੇ ਕਿੱਡੇ ਹੋ ਗਏ। ਠੀਕ ਆ ਜੀ। ਆ ਵੀ ਕਬੂਤਰੀ ਆਂਡੇ ਰੱਖ ਲੂ ਆ ਕਬੂਤਰ ਨਾਲ, ਲਾਲ ਸਰੀ ਕਬੂਤਰੀ ਆ ਬੈਠੀ। ਓਕੇ ਰਿਪੋਰਟਾਂ ਜੀ। ਇੱਧਰ ਤਾਂ ਚਾਰ ਬੱਚੇ ਨਿਕਲੇ ਆਪਣੇ ਤੇ ਸਰੇ ਕਿੰਨੇ ਚੜਦੇ ਵੇਹਣੇ ਆ ਜੀ। ਇਹਦੀ ਵੀ ਡਾਕਟਰੀ ਬਾਅਦ ਚ ਕਰਾਂਗੇ, ਇਹਨਾਂ ਰੱਖ ਦਗੇ ਹੁਣ। ਤੇ ਆਹ ਮਿੱਤਰੋ ਕਲਫਾ ਜਿਹੜੀ ਮੈਂ ਤੁਹਾਨੂੰ ਕਹਿੰਦਾ ਸੀਗਾ, ਲੈ ਪੱਥੜਾਈ ਵੀ ਇਹ ਚ ਪਈ ਆ। ਖੜੇ ਮੈਂ ਟੱਕਣ ਖੋਲਣਾ। ਲਓ ਜੀ, ਆਹ ਰਗੜੀ ਪਈ ਆ ਪੱਥਰ ਡਾਈ, ਨਿਕਲਿਆ ਬਾਹਰ ਯਾਰ। ਆਹ ਵੇਖੋ ਜੀ, ਰਗੜ ਕੇ ਬਣਾਇਆ ਪਿਆ ਚੂਰਨ ਇਹਦਾ ਤਾਂ। ਇਹ ਆਪਾਂ ਵਿੱਚੇ ਪਾਏ, ਬਹੁਤ ਕੀਮਤੀ ਚੀਜ਼ ਆ। ਤੇ ਆਹ ਪੁੜੀਆਂ ਮਿੱਤਰੋ, ਪਹਿਲਾਂ ਆਪਾਂ ਆਹ ਹੀ ਕੱਲੀਆਂ ਓਨਲੀ ਆਹ ਲਾਉਂਦੇ ਸੀ, ਓਨਲੀ, ਕੋਈ ਪੱਥਰ ਡਾਈ ਨਹੀਂ ਪਾਉਂਦੇ ਸੀ, ਕੋਈ ਕੁਛ ਨਹੀਂ ਪਾਉਂਦੇ ਸੀਗੇ। ਤਾਂ ਉਹ ਇੰਨੀਆਂ ਲਿਆ ਕੇ ਰੱਖੀਆਂ ਪਈਆਂ, ਬਾਅਦ ਚ ਆਪਾਂ ਲਾਈਆਂ ਹੀ ਨਹੀਂ। ਵਿੱਚ ਕਰ ਲੈਂਦੇ ਮਿਕਸ ਹੁਣ ਵੀ ਆਪਾਂ ਵਿੱਚ ਆਹ ਪਾ ਕੇ, ਤੇ ਕੇਰਾਂ ਆਪਾਂ ਆਹ ਪਾ ਲੈਣਾ ਕੌਲੀ 'ਚ ਥੋੜ੍ਹਾ ਹੀ, ਮਤਲਬ ਇੰਨੀ ਕੁ, ਤੇ ਸਪੈਲਟ ਪਾ ਲੈਣਾ। ਆਹ ਹੁੰਦਾ ਥਿਨਰ, ਇਹ ਤਾਂ ਹੁਣ ਲੇਵਲ ਹੀ ਪੱਟਿਆ ਗਿਆ ਆ, ਥੋੜ੍ਹਾ ਜਿਹਾ ਰਹਿ ਗਿਆ। ਤਾਂ ਆਹ ਵੇਖ ਲਓ, ਇਹ ਆਪਾਂ ਵੱਡੀ ਇੱਕ ਲੀਟਰ ਦੀ ਬੋਤਲ ਲੈ ਕੇ ਆਉਣੇ ਹੁੰਦੇ ਆ, ਹਰ ਇੱਕ ਸਾਲ ਹੀ ਲੈ ਕੇ ਆਉਣੇ ਆ। ਤੇ ਆਹ ਰਹਿ ਗਿਆ ਥੋੜ੍ਹਾ ਜਿਹਾ, ਇਹ ਆਪਾਂ ਨਿਬੇੜ ਹੀ ਦੇਣਾ ਹੁਣ। ਤੇ ਜੋ ਬਾਜ਼ੀਆਂ ਬੂਜ਼ੀਆਂ ਛੱਡਣੀਆਂ, ਕਬੂਤਰ ਬਾਹਰ ਕੱਢਣੇ ਆ, ਉਦੋਂ ਨਵੀਂ ਬੋਤਲ ਲਿਆਉਣੀ ਪੈਣੀ ਆ। ਇੱਕ ਲੀਟਰ ਆਪਾਂ ਲਾ ਦਿੰਨੇ। ਇਹ ਥੋੜ੍ਹਾ ਜਿਹਾ ਰਹਿ ਗਿਆ, ਵਿੱਚ ਪਤਾ ਨਹੀਂ ਕੀ ਡਿੱਗਿਆ ਪਿਆ, ਮੇਬੀ ਪਤਾ ਨਹੀਂ ਕੀ ਹੈ ਯਾਰ, ਹੁਣ ਹੀ ਵੇਖਿਆ ਮੈਂ। ਆਵੇ ਪੰਜ ਰੁਪਈਏ, ਇਹ ਕੋਈ ਖੇਡ ਖੂਡ ਆ। ਤੇ ਆਹ ਪਈਆਂ ਪੁੜੀਆਂ ਛੇ। ਇਹ ਹੈਗੀ ਗੋਦਰੇਜ। ਪ੍ਰਾਈਸ ਇਹਦਾ ਕੀ ਆ? ਆ ਰਿਹਾ ਵੀਹ ਰੁਪਈਏ ਜੀ ਇੱਕ ਦਾ। ਆਹ ਪੁੜੀ ਹੁੰਦੀ ਆ, ਇਹ ਨਿੱਕੀ ਹੁੰਦੀ ਮਿੱਤਰੋ, ਆਹ ਨਾ ਲੈ ਆਓ ਜਿਹੜੀ ਆਹ ਫੋਟੋ ਛਪੀ ਪਈ ਆ, ਇਹ ਚੀਜ਼ ਹੋਰ ਹੁੰਦੀ ਆ। ਜੇ ਕੱਲੀ ਲਾਉਣੀ ਨਾ, ਮਤਲਬ ਕਿ ਬੰਦੇ ਨੇ ਉਹੀ ਸ਼ੌਂਕ ਰੱਖਿਆ ਉਹੀ ਲਾਉਣੀ ਹੁੰਦੀ ਆ ਨਾ, ਉਹ ਆਹ ਚੀਜ਼ ਬੈਟਰ ਆ ਯਾਰ, ਵਧੀਆ, ਖੰਭ ਵੀ ਨਹੀਂ ਸਾੜਦੀ ਜਮਾਂ ਹੀ। ਵਾਹਵਾ ਪਾ ਕੇ ਤੇ ਚੜ੍ਹ ਵੀ ਨਾਲ ਦੇ ਨਾਲ ਜਾਂਦੀ ਆ ਇਹ। ਆਹ ਵਾਹਵਾ ਪਾ ਕੇ ਕੌਲੀ 'ਚ, ਮਤਲਬ ਅੱਧੀ ਪੁੜੀ ਪਾ ਕੇ ਤੇ ਵਿੱਚ ਆਹ ਕਰਕੇ ਮਿਕਸ ਥਿਨਰ ਤੇ ਕਬੂਤਰ ਲਾ ਦਿਓ ਤੇ ਸੁਕਾ ਕੇ ਨਾਲ ਦੇ ਨਾਲ ਓਲਾ ਮਾਰ ਦਿਓ, ਚੱਕਰ ਹੀ ਕੋਈ ਨਹੀਂ।
ਕੋਈ ਖੰਭ ਨਹੀਂ ਇਕੱਠੇ ਹੁੰਦੇ, ਕੋਈ ਕੁਛ ਨਹੀਂ ਹੁੰਦਾ ਇਹਦੇ ਨਾਲ। ਆਹ ਤਾਂ ਖੰਭ ਇਕੱਠੇ ਕਰਨੀ ਆ ਤਾਂ ਬਈ ਯਾਰ ਖੁੱਡੇ ਛੱਡਣਾ ਪੈਂਦਾ ਲਾ ਕੇ, ਮਤਲਬ ਚਾਰਾਂ ਪੰਜਾਂ ਦਿਨਾਂ ਬਾਅਦ ਕਬੂਤਰ ਛੱਡਣਾ ਪੈਂਦਾ, ਇਹ ਪਹਿਲਾਂ ਲਾਉਣੀ ਪੈਂਦੀ ਆ ਤਾਂ। ਤੇ ਆਹ ਤਾਂ ਵਾਸਤੇ ਕੋਈ ਨਹੀਂ ਕਬੂਤਰ ਨੂੰ, ਆਹ ਤਾਂ ਲਾ ਕੇ ਅਸੀਂ ਨਾਲ ਦੇ ਨਾਲ ਉੱਲੇ ਮਾਰ ਦਿੰਦੇ ਸੀਗੇ ਤੇ ਵਾਸਤਾ ਹੀ ਨਹੀਂ ਮੰਨਦਾ ਸੀਗਾ, ਇਕੱਠੇ ਵੀ ਨਹੀਂ ਹੁੰਦੇ ਸੀ ਖੰਭ, ਜਮਾਂ ਉਵੇਂ ਹੀ ਰਹਿੰਦੇ ਆ ਆਹ ਆਹ ਚੀਜ਼ ਨਾਲ। ਪਰ ਇਹ ਨਾ ਥੋੜ੍ਹਾ ਟਾਈਮ ਪੈ ਕੇ ਫਿੱਕੀ ਹੋ ਜਾਂਦੀ ਆ, ਅਸੀਂ ਤਾਂ ਲਾਉਣੋਂ ਹਟ ਗਏ ਇਹ। ਕਈ ਵਾਰ ਕਬੂਤਰ ਉੱਚਾ ਜਾ ਵੜਿਆ ਹਨਾ, ਫਿਰ ਫਿੱਕੀ ਦੀਂਹਦੀ ਸੀਗੀ। ਆਹ ਜਗਦੀ ਆ ਬਈ ਪੱਥਰ ਡਾਈ ਤਾਂ। ਹੁਣ ਇਹਨਾਂ ਦਾ ਇਹ ਡਿਫਰੈਂਸ ਆ। ਤੇ ਤਾਂਹੀਓ ਆਪਣੀਆਂ ਪੁੜੀਆਂ ਉਵੇਂ ਹੀ ਲਿਆਂਦੀਆਂ ਪਈਆਂ, ਵੇਖੋ ਕਿੰਨੀਆਂ ਪਈਆਂ, ਤਾਂਹੀਓ ਆਪਾਂ ਲਾਈਆਂ ਨਹੀਂ ਆ ਇਹ। ਤੇ ਵਿੱਚ ਮਿਕਸ ਵੀ ਕਰ ਲੈਂਦੇ ਨੇ ਬਈ, ਆਹ ਥੋੜ੍ਹੀ ਜਿਹੀ ਪਾ ਕੇ, ਥੋੜ੍ਹਾ ਵਿੱਚ ਥਿੰਨਰ ਪਾ ਕੇ, ਥੋੜ੍ਹੀ ਜਿਹੀ ਪੁੜੀ ਪਾ ਕੇ ਤੇ ਵਧੀਆ ਬਣ ਜਾਂਦੀ, ਫਿਰ ਵੀ ਨਹੀਂ ਲਹਿੰਦੀ ਗੀ ਇਹ। ਤਿੰਨੇ ਮਿਕਸ ਕਰਕੇ ਵੀ ਲਾ ਦੇਣੇ ਹੁੰਦੇ ਨੇ ਆਪਾਂ। ਤਾਂ ਇਹ ਪੁੜੀਆਂ ਪਈਆਂ ਆਪਣੇ ਕੋਲੇ, ਸੰਭਾਲ ਕੇ ਰੱਖਦੇ ਆ, ਲਿਫਾਫੇ 'ਚ ਪਾ ਲੈਂਦੇ ਆ। ਇਹ ਚੀਜ਼ ਆ ਮਿੱਤਰੋ ਇਹ। ਉਹ ਬਾਕੀ ਓਕੇ ਰਿਪੋਰਟਾਂ ਮੀਂਹ ਪਈ ਜਾਂਦਾ, ਕਬੂਤਰ ਆਨੰਦ ਲੈ ਰਹੇ ਮੀਂਹ ਦਾ। ਦਾਣਾ ਪਾਣੀ ਆਪਾਂ ਸਾਰਿਆਂ ਨੂੰ ਪਾਤਾ ਸੀਗਾ। ਆ ਵੀ ਲਓ ਵੀ ਮਿੱਤਰੋ, ਹੋ ਗਿਆ ਹਨੇਰਾ, ਛੇ ਵੱਜ ਕੇ ਤੇਤੀ ਮਿੰਟ ਹੋ ਗਏ ਆ। ਤੇ ਮੀਂਹ ਵਾਹਵਾ ਪਈ ਜਾਂਦਾ ਸੀਗਾ ਪਹਿਲਾਂ ਤੇ ਹੁਣ ਹੀ ਹਟਿਆ। ਆਹ ਬਾਲਟੀ ਵੇਲੋ ਅੱਧੀ ਕੁ ਸੀਗੀ ਤੇ ਪੌਣੀ ਹੋ ਗਈ ਇਹ ਬਾਲਟੀ ਪਾਣੀ ਨਾਲ ਹੀ ਵੇਖ ਲਾ। ਤੇ ਬਾਕੀ ਤੁਸੀਂ ਆਪ ਹੀ ਸਮਝੋ ਹੁਣ ਕਿੰਨਾ ਪਿਆ ਮੀਂਹ। ਬਸ ਜਾਨਵਰ ਬੈਠੇ ਆ, ਓਕੇ ਰਿਪੋਰਟਾਂ। ਠੰਡ ਹੀ ਕਰਤੀ ਨਾ ਰੱਬ ਨੇ ਫੇਰ ਦੁਬਾਰਾ। ਕੇਰਾਂ ਤਾਂ ਲੱਗਾ ਕਿ ਦੋ ਚਾਰ ਦਿਨ ਆ ਗਈ ਗਰਮੀ, ਬਸ ਆ ਗਈ। ਆਏਂ ਨਹੀਂ ਫੋਕਸ ਹੁੰਦਾ, ਐਂ ਵੇਖ ਲਓ। ਪਹਿਲਾਂ ਤਾਂ ਐਂ ਲੱਗਾ ਸੀ ਆ ਗਈ ਗਰਮੀ ਜਿਵੇਂ, ਤੇ ਹੁਣ ਫੇਰ ਠੰਡ ਕਰਤੀ ਦੁਬਾਰਾ ਰੱਬ ਨੇ। ਇੱਟਾਂ ਉੱਟਾਂ ਲਾ ਦੇ ਨਾਲ ਥੱਲੋਂ। ਲਓ ਜੀ ਕਰੋ ਐਕਸ਼ਨ। ਤੇ ਆਪਾਂ ਵੀ ਵਲੌਗ the and ਕਰ ਦਈਏ। ਤੇ ਬਾਕੀ ਵੀਡੀਓ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ। ਤੇ ਬਾਕੀ ਮੈਂ ਤਾਂ ਬਈ ਯਾਰ ਵਧੀਆ ਬਣਾਉਣ ਦੀ ਕੋਸ਼ਿਸ਼ ਕਰਦਾ ਹਨਾ, ਅੱਗੇ ਨਾਲੋਂ ਤਾਂ ਬਹੁਤ ਸੁਧਾਰ ਆ ਗਿਆ। ਤੇ ਕੋਈ ਨਹੀਂ, ਵੱਧ ਤੋਂ ਵੱਧ ਵਧੀਆ ਤੋਂ ਵਧੀਆ ਵੀਡੀਓ ਬਣਾਇਆ ਕਰਾਂਗੇ ਆਪਾਂ ਹੁਣ, ਜਿਵੇਂ ਜਿਵੇਂ ਹਿਸਾਬ ਆਈ ਜਾਊਗਾ ਤੇ ਉਵੇਂ ਵੀ ਵਧੀਆ ਵੀਡੀਓ ਬਣੀ ਜਾਣਗੀਆਂ। ਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਦਿਆ ਕਰੋ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਵੀਡੀਓ ਵੇਖਣ ਲਈ।